ਹਾਰਟ ਲਈ ਇਨ੍ਹਾਂ ਪੰਜ ਤਰੀਕਿਆਂ ਨਾਲ ਫਾਇਦੇਮੰਦ ਹੈ ਅਦਰਕ। ਅਦਰਕ ਖਾਣਾ ਸਿਹਤ ਲਈ ਫਾਇਦੇਮੰਦ ਹੁੰਦਾ ਹੈ। ਹੋਰ ਸਿਹਤ ਸਮੱਸਿਆਵਾਂ ਦੇ ਨਾਲ-ਨਾਲ ਇਹ ਦਿਲ ਲਈ ਵੀ ਕਈ ਤਰੀਕਿਆਂ ਦੇ ਨਾਲ ਫਾਇਦੇਮੰਦ ਹੁੰਦਾ ਹੈ। ਆਓ ਜਾਣਦੇ ਹਾਂ ਅਦਰਕ ਨਾਲ ਦਿਲ ਨੂੰ ਹੋਣ ਵਾਲੇ ਕੁਝ ਖਾਸ ਫਾਇਦੇ। ਅਦਰਕ ਦੇ ਪੌਸ਼ਟਿਕ ਤੱਤ potassium, sodium, vitamin B six, magnesium, vitamin C ਹੁੰਦੇ ਨੇ। ਬਲੱਡ ਪ੍ਰੈਸ਼ਰ ਨੂੰ ਇਹ ਕੰਟਰੋਲ ਵਿੱਚ ਕਰਦੇ ਨੇ। ਅਦਰਕ ਦਾ ਸੇਵਨ ਕਰਨ ਨਾਲ ਵਧਿਆ ਹੋਇਆ ਬਲੱਡ ਪ੍ਰੈਸ਼ਰ ਘੱਟ ਹੁੰਦਾ ਹੈ। ਇਹ ਸਰੀਰ ਵਿੱਚ ਬਲੱਡ ਕਲੋਟਿੰਗ ਦੇ ਖਤਰੇ ਨੂੰ ਘੱਟ ਕਰਕੇ ਬਲੱਡ ਪ੍ਰੈਸ਼ਰ ਦੀ ਸਮੱਸਿਆ ਵਿੱਚ ਵੀ ਬਹੁਤ ਪ੍ਰਭਾਵਸ਼ਾਲੀ ਹੁੰਦਾ ਹੈ। ਕੋਲੇਸਟ੍ਰੋਲ ਘੱਟ ਕਰੇ। ਅਦਰਕ ਦੇ ਵਿੱਚ ਮੌਜੂਦ ਤੱਤ ਸਾਡੇ ਵਧੇ ਹੋਏ ਕੋਲੇਸਟ੍ਰੋਲ ਦੀ ਸਮੱਸਿਆ ਨੂੰ ਘੱਟ ਕਰਦੇ ਨੇ। ਇਸ ਦੇ ਸੇਵਨ ਦੇ ਨਾਲ ਬੈਡ ਯਾਨੀ ਕਿ ਜੋ ਸਾਡਾ ਸਰੀਰ ਦਾ ਬੁਰਾ ਕੋਲੇਸਟ੍ਰੋਲ ਹੁੰਦਾ ਹੈ, ਉਸ ਨੂੰ ਘੱਟ ਕੀਤਾ ਜਾ ਸਕਦਾ ਹੈ। ਬਲੱਡ ਕਲੋਟਿੰਗ ਤੋਂ ਬਚਾਏ। ਅਦਰਕ ਸਰੀਰ 'ਚ ਹੋਣ ਵਾਲੇ ਬਲੱਡ ਕਲੋਟਿੰਗ ਦੀ ਸਮੱਸਿਆ ਤੋਂ ਬਚਾਉਂਦਾ ਹੈ। ਇਸ ਵਿੱਚ ਸੈਲੀਸਿਲੇਟ ਨਾਮਕ ਨੈਚੁਰਲ ਐਸਿਡ ਹੁੰਦਾ ਹੈ, ਜੋ ਸਾਡੇ ਸਰੀਰ 'ਚ ਖੂਨ ਨੂੰ ਜੰਮਣ ਨੂੰ ਰੋਕਦਾ ਹੈ। ਹਾਰਟ ਅਟੈਕ ਤੋਂ ਬਚਾਏ। ਅਦਰਕ ਖਾਣ ਨਾਲ ਹਾਰਟ ਅਟੈਕ ਤੋਂ ਬਚਿਆ ਜਾ ਸਕਦਾ ਹੈ। ਇਸ ਨੂੰ ਖਾਣ ਨਾਲ ਧਮਨੀਆਂ 'ਚ ਫੈਟ ਜਮ੍ਹਾਂ ਨਹੀਂ ਹੁੰਦਾ, ਜਿਸ ਨਾਲ ਹਾਰਟ ਸਟ੍ਰੋਕ ਜਾਂ ਅਟੈਕ ਦੇ ਖਤਰੇ ਤੋਂ ਵੀ ਬਚਿਆ ਜਾ ਸਕਦਾ ਹੈ। ਧਮਨੀਆਂ ਲਈ ਫਾਇਦੇਮੰਦ। ਅਦਰਕ ਆਰਟਰੀਜ਼ ਯਾਨੀ ਕਿ ਧਮਨੀਆਂ ਨੂੰ ਹੈਲਦੀ ਰੱਖਣ 'ਚ ਮਦਦਗਾਰ ਹੁੰਦਾ ਹੈ। ਇਸ ਨੂੰ ਖਾਣ ਨਾਲ ਧਮਨੀਆਂ ਰਿਲੈਕਸ ਹੁੰਦੀਆਂ ਨੇ ਤੇ ਇਸ ਦੇ ਬੰਦ ਹੋਣ ਦਾ ਖਤਰਾ ਵੀ ਬਹੁਤ ਹੱਦ ਤੱਕ ਘੱਟ ਹੋ ਜਾਂਦਾ ਹੈ। ਇਹਨਾਂ ਤਰੀਕਿਆਂ ਨਾਲ ਅਦਰਕ ਦੇ ਸੇਵਨ ਦੇ ਨਾਲ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਫਾਇਦਾ ਮਿਲਦਾ ਹੈ। ਸਿਹਤ ਸੰਬੰਧੀ ਹੋਰ ਅਪਡੇਟਸ ਲਈ ਜੁੜੇ ਰਹੋ Daily Health ਦੇ ਨਾਲ। ਹਾਰਟ ਲਈ ਇਨ੍ਹਾਂ ਪੰਜ ਤਰੀਕਿਆਂ ਨਾਲ ਫਾਇਦੇਮੰਦ ਹੈ ਅਦਰਕ। ਅਦਰਕ ਖਾਣਾ ਸਿਹਤ ਲਈ ਫਾਇਦੇਮੰਦ ਹੁੰਦਾ ਹੈ। ਹੋਰ ਸਿਹਤ ਸਮੱਸਿਆਵਾਂ ਦੇ ਨਾਲ-ਨਾਲ ਇਹ ਦਿਲ ਲਈ ਵੀ ਕਈ ਤਰੀਕਿਆਂ ਦੇ ਨਾਲ ਫਾਇਦੇਮੰਦ ਹੁੰਦਾ ਹੈ। ਆਓ ਜਾਣਦੇ ਹਾਂ ਅਦਰਕ ਨਾਲ ਦਿਲ ਨੂੰ ਹੋਣ ਵਾਲੇ ਕੁਝ ਖਾਸ ਫਾਇਦੇ। ਅਦਰਕ ਦੇ ਪੌਸ਼ਟਿਕ ਤੱਤ potassium, sodium, vitamin B six, magnesium, vitamin C ਹੁੰਦੇ ਨੇ। ਬਲੱਡ ਪ੍ਰੈਸ਼ਰ ਨੂੰ ਇਹ ਕੰਟਰੋਲ ਵਿੱਚ ਕਰਦੇ ਨੇ। ਅਦਰਕ ਦਾ ਸੇਵਨ ਕਰਨ ਨਾਲ ਵਧਿਆ ਹੋਇਆ ਬਲੱਡ ਪ੍ਰੈਸ਼ਰ ਘੱਟ ਹੁੰਦਾ ਹੈ। ਇਹ ਸਰੀਰ ਵਿੱਚ ਬਲੱਡ ਕਲੋਟਿੰਗ ਦੇ ਖਤਰੇ ਨੂੰ ਘੱਟ ਕਰਕੇ ਬਲੱਡ ਪ੍ਰੈਸ਼ਰ ਦੀ ਸਮੱਸਿਆ ਵਿੱਚ ਵੀ ਬਹੁਤ ਪ੍ਰਭਾਵਸ਼ਾਲੀ ਹੁੰਦਾ ਹੈ। ਕੋਲੇਸਟ੍ਰੋਲ ਘੱਟ ਕਰੇ। ਅਦਰਕ ਦੇ ਵਿੱਚ ਮੌਜੂਦ ਤੱਤ ਸਾਡੇ ਵਧੇ ਹੋਏ ਕੋਲੇਸਟ੍ਰੋਲ ਦੀ ਸਮੱਸਿਆ ਨੂੰ ਘੱਟ ਕਰਦੇ ਨੇ। ਇਸ ਦੇ ਸੇਵਨ ਦੇ ਨਾਲ ਬੈਡ ਯਾਨੀ ਕਿ ਜੋ ਸਾਡਾ ਸਰੀਰ ਦਾ ਬੁਰਾ ਕੋਲੇਸਟ੍ਰੋਲ ਹੁੰਦਾ ਹੈ, ਉਸ ਨੂੰ ਘੱਟ ਕੀਤਾ ਜਾ ਸਕਦਾ ਹੈ। ਬਲੱਡ ਕਲੋਟਿੰਗ ਤੋਂ ਬਚਾਏ। ਅਦਰਕ ਸਰੀਰ 'ਚ ਹੋਣ ਵਾਲੇ ਬਲੱਡ ਕਲੋਟਿੰਗ ਦੀ ਸਮੱਸਿਆ ਤੋਂ ਬਚਾਉਂਦਾ ਹੈ। ਇਸ ਵਿੱਚ ਸੈਲੀਸਿਲੇਟ ਨਾਮਕ ਨੈਚੁਰਲ ਐਸਿਡ ਹੁੰਦਾ ਹੈ, ਜੋ ਸਾਡੇ ਸਰੀਰ 'ਚ ਖੂਨ ਨੂੰ ਜੰਮਣ ਨੂੰ ਰੋਕਦਾ ਹੈ।
ਹਾਰਟ ਅਟੈਕ ਤੋਂ ਬਚਾਏ। ਅਦਰਕ ਖਾਣ ਨਾਲ ਹਾਰਟ ਅਟੈਕ ਤੋਂ ਬਚਿਆ ਜਾ ਸਕਦਾ ਹੈ। ਇਸ ਨੂੰ ਖਾਣ ਨਾਲ ਧਮਨੀਆਂ 'ਚ ਫੈਟ ਜਮ੍ਹਾਂ ਨਹੀਂ ਹੁੰਦਾ, ਜਿਸ ਨਾਲ ਹਾਰਟ ਸਟ੍ਰੋਕ ਜਾਂ ਅਟੈਕ ਦੇ ਖਤਰੇ ਤੋਂ ਵੀ ਬਚਿਆ ਜਾ ਸਕਦਾ ਹੈ। ਧਮਨੀਆਂ ਲਈ ਫਾਇਦੇਮੰਦ। ਅਦਰਕ ਆਰਟਰੀਜ਼ ਯਾਨੀ ਕਿ ਧਮਨੀਆਂ ਨੂੰ ਹੈਲਦੀ ਰੱਖਣ 'ਚ ਮਦਦਗਾਰ ਹੁੰਦਾ ਹੈ। ਇਸ ਨੂੰ ਖਾਣ ਨਾਲ ਧਮਨੀਆਂ ਰਿਲੈਕਸ ਹੁੰਦੀਆਂ ਨੇ ਤੇ ਇਸ ਦੇ ਬੰਦ ਹੋਣ ਦਾ ਖਤਰਾ ਵੀ ਬਹੁਤ ਹੱਦ ਤੱਕ ਘੱਟ ਹੋ ਜਾਂਦਾ ਹੈ। ਇਹਨਾਂ ਤਰੀਕਿਆਂ ਨਾਲ ਅਦਰਕ ਦੇ ਸੇਵਨ ਦੇ ਨਾਲ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਫਾਇਦਾ ਮਿਲਦਾ ਹੈ। ਸਿਹਤ ਸੰਬੰਧੀ ਹੋਰ ਅਪਡੇਟਸ ਲਈ ਜੁੜੇ ਰਹੋ Daily Health ਦੇ ਨਾਲ।